ਮੌਣਾ ਕੋਲ ਰੋ ਕੇ ਆਇਆ। ਖਾਲੀ ਖੜੇ ਮੰਜਿਆਂ ਦੀਆਂ ਘਰ ਦੌਣਾ ਕੋਲ ਰੋ ਕੇ ਆਇਆ। ਦੇਖਣ ਨੂੰ ਉਂਝ ਤਾਂ ਬਸ ਉਹ ਬਾਣ ਦੀਆਂ ਰੱਸੀਆਂ ਸੀ, ਚੁੰਮ ਚੁੰਮ ਕੇ ਰੋਇਆ ਮੇਰੇ ਬਾਪੂ ਨੇ ਕੱਸੀਆਂ
ਆਹਾ।
ਕਿਆ ਬਾਤ ਹੈ!
ਸੀ।
ਕਿਆ ਬਾਤ!
ਹਾਏ ਹਾਏ ਹਾਏ, ਕੀ ਬਾਤ ਹੈ!
ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾ ਕੋਲ ਰੋ ਕੇ ਆਇਆ। ਦਿਲ ਕੀਤਾ ਢੱਠਿਆ ਚੌਂਕਾ ਲਿਪ ਦੇਵਾਂ ਕਰਕੇ ਕਹਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ।
ਕਿਆ ਬਾਤ ਆ!
ਦਿਲ ਕੀਤਾ ਢੱਠਿਆ ਚੌਂਕਾ ਲਿਪ ਦੇਵਾਂ ਕਰਕੇ ਕਹਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ। ਚੇਤੇ ਆਈ ਉਮਰ ਨਿਆਣੀ, ਦਿੰਦੀ ਰਹੀ ਰਿੜਕ ਜਿਹਦੇ ਨਾਲ ਮੱਖਣ ਤੇ ਲੱਸੀਆਂ ਸੀ।
ਕਿਆ ਬਾਤ ਆ!
ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾ ਕੋਲ ਰੋ ਕੇ ਆਇਆ।
ਕਿਆ ਬਾਤ ਆ! ਕਿਆ ਬਾਤ ਆ!
ਖੂਹ ਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀਂ ਲਾਇਆ, ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ।
ਹੂੰ।
ਖੂਹ ਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀਂ ਲਾਇਆ, ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ। ਤੂੰ ਬਾਪੂ ਦਾ ਸਾਥ ਨਿਭਾਇਆ, ਰੁੱਤਾਂ ਜਦ ਤੱਤੀਆਂ ਸੀ।
ਕਿਆ ਬਾਤ ਆ!
ਕਿਆ ਬਾਤ!
ਕਿੰਨੀਆਂ ਦੁਪਹਿਰਾਂ ਇੱਥੇ ਬਾਪੂ ਨੇ ਕੱਟੀਆਂ ਸੀ, ਮੈਂ ਪੌਣਾ ਕੋਲ ਰੋ ਕੇ ਆਇਆ।
ਕਿਆ ਬਾਤ!
ਕਿ ਮੁੜਨਾ ਸੀ ਪਿੰਡ ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ, ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਮੁੜਨਾ ਸੀ ਪਿੰਡ ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ, ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਹੀ ਖੁਰ ਗਿਆ ਬਾਪੂ। ਲੈ ਗਿਆ ਪੀੜਾਂ ਥਾਂਦੀ, ਲੈ ਗਿਆ ਪੀੜਾਂ ਨਾਲੇ, ਪੁੱਛੀਆਂ ਨਾ ਦਸੀਆਂ ਸੀ।
ਕਿਆ ਬਾਤ ਆ!
ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾ ਕੋਲ ਰੋ ਕੇ ਆਇਆ,
ਕਿਆ ਬਾਤ!
ਪੌਣਾ ਕੋਲ ਰੋ ਕੇ ਆਇਆ, ਮੌਣਾ ਕੋਲ ਰੋ ਕੇ ਆਇਆ।
ਵਾਹ ਵਾਹ! ਹਾਏ ਹਾਏ।